ਦਸਵੀਂ ਪਾਸ ਵਾਲਿਆਂ ਵਾਸਤੇ Air force ਦੇ ਵਿੱਚ ਭਰਤੀ ਆ ਗਈ ਹੈ। ਭਾਰਤੀ ਹਵਾਈ ਸੈਨਾ ਦੇ ਵਿੱਚ ਦਸਵੀਂ ਪਾਸ ਵਾਲਿਆਂ ਵਾਸਤੇ ਪੋਸਟ ਆ ਗਈ ਹੈ। ਇਸ ਦੇ ਵਿੱਚ ਜੋ ਵਿੱਦਿਅਕ ਯੋਗਤਾ ਹੈ, ਦਸਵੀਂ ਪਾਸ ਮੰਗਿਆ ਗਿਆ ਹੈ ਅਤੇ ਫਾਰਮ ਬਿਲਕੁਲ ਫ੍ਰੀ ਭਰਨੇ ਹਨ, ਕੋਈ ਫੀਸ ਨਹੀਂ ਫਾਰਮ ਭਰਨ ਦੀ। ਸਾਰੀਆਂ ਕੈਟਾਗਰੀਆਂ ਵਾਸਤੇ ਫਾਰਮ ਫ੍ਰੀ ਹਨ। ਇਸ ਦੇ ਫਾਰਮ ਜੋ ਆਫਲਾਈਨ ਭਰੇ ਜਾਣਗੇ, ਉਸ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਵਾਂਗੇ। ਇਹ ਜੋ ਭਰਤੀ ਹੈ, Air force ਵੱਲੋਂ ਕੱਢੀ ਗਈ ਹੈ ਅਤੇ ਇਸ ਦੇ ਵਿੱਚ ਜੋ ਪੇਪਰ ਹੈ, ਸਿਰਫ ਵੀਹ ਨੰਬਰ ਦਾ ਪੇਪਰ ਹੋਵੇਗਾ। ਬਾਕੀ ਤੁਹਾਨੂੰ ਨੋਟੀਫਿਕੇਸ਼ਨ ਪੜ੍ਹ ਕੇ ਸਾਰੀ ਜਾਣਕਾਰੀ ਦੇਵਾਂਗੇ, ਤੁਸੀਂ ਸਕਰੀਨ ਤੇ ਬਾਕੀ ਦੇਖ ਹੀ ਰਹੇ ਹੋ। ਆਓ ਆਪਾਂ ਚੱਲਦੇ ਹਾਂ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੇ। ਇਹ ਇਸ ਪੋਸਟ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਭਾਰਤੀ ਵਾਯੂ ਸੈਨਾ। ਇਸ ਦੇ ਵਿੱਚ ਆਪਾਂ ਮੇਨ ਮੇਨ ਜਾਣਕਾਰੀ ਪੜ੍ਹ ਲਵਾਂਗੇ। ਇਸ ਦੇ ਵਿੱਚ ਸਾਹਮਣੇ ਲਿਖਿਆ ਪ੍ਰਵੇਸ਼ ਦੋ ਬਟਾ ਛੱਬੀ, ਇਨਟੇਕ ਦੋ ਬਟਾ ਛੱਬੀ ਅਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਆਪ ਵੀ ਖੁਦ ਪੜ੍ਹ ਲੈਣੀ। ਇੱਕ ਵਾਰੀ ਫਾਰਮ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਜ਼ਰੂਰ ਪੜ੍ਹਨਾ ਜੀ। ਆਪਾਂ ਇਸ ਦੇ ਵਿੱਚ ਉਮਰ ਦੀ ਗੱਲ ਕਰ ਲੈਂਦੇ ਹਾਂ। ਉਮਰ ਇਸ ਦੇ ਵਿੱਚ ਦੋ ਜੁਲਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਜਨਵਰੀ ਦੋ ਹਜ਼ਾਰ ਨੌਂ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਸ ਦੇ ਵਿਚਕਾਰ ਵਾਲੇ ਇਸ ਨੂੰ ਅਪਲਾਈ ਕਰ ਸਕਣਗੇ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ, ਅਨਮੈਰਿਡ ਇਸ ਨੂੰ ਅਪਲਾਈ ਕਰ ਸਕਦੇ ਨੇ। ਬਾਕੀ ਤੁਸੀਂ ਇਸ ਸੰਬੰਧੀ ਸਾਰੀ ਜਾਣਕਾਰੀ ਪੜ੍ਹ ਲੈਣਾ। ਅਤੇ ਯੋਗਤਾ ਦੀ ਗੱਲ ਕਰ ਲਈਏ, ਯੋਗਤਾ ਇਸ ਦੇ ਵਿੱਚ ਵਿੱਦਿਅਕ ਯੋਗਤਾ ਦਸਵੀਂ ਪਾਸ ਮੰਗਿਆ ਗਿਆ ਹੈ। ਦਸਵੀਂ ਪਾਸ ਵਾਲੇ ਵਿਦਿਆਰਥੀ ਇਸ ਨੂੰ ਅਪਲਾਈ ਕਰ ਸਕਦੇ ਹਨ। ਉਸ ਤੋਂ ਬਾਅਦ ਆਪਾਂ ਹਾਈਟ ਦੀ ਗੱਲ ਕਰ ਲਈਏ, ਹਾਈਟ ਇਸ ਦੇ ਵਿੱਚ ਇੱਕ ਸੌ ਬਵੰਜਾ ਸੈਂਟੀਮੀਟਰ ਮੰਗਿਆ ਗਿਆ ਹੈ। ਚੈਸਟ ਦੀ ਗੱਲ ਕਰ ਲੈਂਦੇ ਹਾਂ, ਪੰਜ ਸੈਂਟੀਮੀਟਰ ਮੰਗਿਆ ਗਿਆ ਹੈ ਅਤੇ weight ਤੁਹਾਡੀ ਉਮਰ ਦੇ ਹਿਸਾਬ ਨਾਲ ਹੋਣਾ ਚਾਹੀਦਾ ਹੈ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ। ਅੱਗੇ ਤੁਸੀਂ ਸਾਰੀ ਜਾਣਕਾਰੀ, ਫਿਜ਼ੀਕਲ ਸੰਬੰਧੀ ਸਾਰੀ ਜਾਣਕਾਰੀ ਇਸ ਦੇ ਵਿੱਚ ਪੜ੍ਹ ਲੈਣਾ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਨੋਟੀਫਿਕੇਸ਼ਨ ਦੇ ਵਿੱਚ ਇਹ ਤੁਹਾਡੇ ਡਾਕ ਦਾ ਪਤਾ ਲਿਖਿਆ ਹੋਇਆ ਹੈ। ਇਹ ਇਹ ਤੁਹਾਡੀ ਅੱਗੇ ਵੈਕੈਂਸੀ ਹੈ ਜੋ ਇੱਥੇ ਵੈਕੈਂਸੀ ਆਈ ਹੋਈ ਹੈ ਅਤੇ ਤੁਸੀਂ ਜਿਸ ਤਰ੍ਹਾਂ ਜਿਹੜਾ ਸੈਂਟਰ ਤੁਹਾਨੂੰ ਨੇੜੇ ਪੈਂਦਾ ਹੈ, ਉੱਥੇ ਤੁਸੀਂ ਇਸ ਨੂੰ ਅਪਲਾਈ ਕਰ ਲੈਣਾ ਹੈ। ਪੰਜਾਬ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਇਸ ਦੇ ਵਿੱਚ ਸੈਂਟਰ ਪੈਂਦੇ ਹਨ। ਆਓ ਆਪਾਂ ਸਾਰਾ ਨੋਟੀਫਿਕੇਸ਼ਨ ਇੱਕ ਵਾਰੀ ਤੁਸੀਂ ਫਾਰਮ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਦੇਖ ਲੈਣਾ। ਬੱਤੀ ਨੰਬਰ ਤੇ ਚੰਡੀਗੜ੍ਹ ਹੈ, ਅਗਰ ਤੁਹਾਨੂੰ ਚੰਡੀਗੜ੍ਹ ਨੇੜੇ ਪੈਂਦਾ, ਤੁਸੀਂ ਇੱਥੋਂ ਦੀ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਅੱਗੇ ਪੰਜਾਬ ਦੇ ਵਿੱਚ ਕਿਹੜਾ ਸੈਂਟਰ ਹੈ, ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਹਾਂ ਕਿਹੜੇ ਕਿਹੜੇ ਸੈਂਟਰ ਪੰਜਾਬ ਦੇ ਵਿੱਚ ਉਪਲਬਧ ਹਨ। ਤੁਸੀਂ ਵੀ ਇੱਕ ਵਾਰੀ ਨੋਟੀਫਿਕੇਸ਼ਨ ਨੂੰ ਪੜ੍ਹ ਲੈਣਾ। ਅਸੀਂ ਨੋਟੀਫਿਕੇਸ਼ਨ ਇਸ ਵੀਡੀਓ ਦੇ ਨੀਚੇ ਪਿੰਨ ਕਰ ਦੇਵਾਂਗੇ। ਉਸ ਤੋਂ ਬਾਅਦ ਚੰਡੀਗੜ੍ਹ ਅਠੱਤਰ ਨੰਬਰ ਤੇ ਵੀ ਇੱਕ ਹੋਰ ਚੰਡੀਗੜ੍ਹ ਦੀ ਲੋਕੇਸ਼ਨ ਹੈਗੀ ਹੈ, ਉਸ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਬਠਿੰਡਾ ਸ ਬਠਿੰਡਾ ਆ ਗਿਆ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਅੰਮ੍ਰਿਤਸਰ ਇਸ ਦੇ ਵਿੱਚ ਹੈਗਾ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਕਿਹੜੇ ਕਿਹੜੇ ਸੈਂਟਰ ਪੰਜਾਬ ਦੇ ਵਿੱਚ ਹਨ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ।
ਪੰਜਾਬ ਦੇ ਵਿੱਚ ਇਹ ਸੈਂਟਰ ਸਨ ਜਿਹੜੇ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ, ਇਹੀ ਸੈਂਟਰ ਸਨ। ਇਹਨਾਂ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਅਤੇ ਦਿੱਤੇ ਗਏ ਪਤੇ ਤੇ ਤੁਸੀਂ ਇਸ ਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੋਟੀਫਿਕੇਸ਼ਨ ਦੇ ਵਿੱਚ ਅੱਗੇ ਦੇਖਦੇ ਹਾਂ ਕੀ ਕੀ ਜਾਣਕਾਰੀ ਦਿੱਤੀ ਗਈ ਹੈ। ਅਤੇ ਇਸ ਦੇ ਵਿੱਚ ਤੁਹਾਡਾ ਰਿਟਨ ਪੇਪਰ ਵੀ ਹੋਵੇਗਾ, ਜੋ ਕਿ ਰਿਟਨ ਪੇਪਰ ਹੈ ਜਨਰਲ ਇੰਗਲਿਸ਼ ਦੇ ਦਸ ਨੰਬਰ ਹੋਣਗੇ ਅਤੇ ਜਨਰਲ ਨੌਲੇਜ ਦੇ ਵੀ ਦਸ ਨੰਬਰ ਹੋਣਗੇ। ਟੋਟਲ ਪੇਪਰ ਹੈ ਜੋ ਤਾਂ ਜੋ ਤੁਹਾਡਾ ਵੀਹ ਨੰਬਰ ਦਾ ਹੋਵੇਗਾ। ਇਸ ਫਾਰਮ ਦੇ ਵਿੱਚ ਇਸ ਫਾਰਮ ਦੀ ਕੋਈ ਫੀਸ ਨਹੀਂ। ਆਫਲਾਈਨ ਤੁਸੀਂ ਭਰ ਕੇ ਜੋ ਤੁਹਾਨੂੰ ਸੈਂਟਰ ਦਿਖਾਏ, ਆਪਣੇ ਨੇੜੇ ਦੇ ਸੈਂਟਰ ਦੇ ਵਿੱਚ ਤੁਸੀਂ ਇਸ ਫਾਰਮ ਨੂੰ ਚੰਗੀ ਤਰ੍ਹਾਂ ਭਰ ਕੇ ਭੇਜ ਦੇਣਾ ਹੈ। ਸਾਰੇ ਵਿਦਿਆਰਥੀ ਇਹ ਵਾਲੀ ਪੋਸਟ ਨੂੰ ਜ਼ਰੂਰ ਅਪਲਾਈ ਕਰੋ, ਕਿਉਂਕਿ ਇਸ ਦੇ ਵਿੱਚ ਕੋਈ ਫੀਸ ਨਹੀਂ। ਇੱਕ ਵਾਰੀ ਤੁਹਾਨੂੰ ਤਜਰਬਾ ਹੀ ਮਿਲਦਾ ਹੈ। ਅਗਰ ਤੁਸੀਂ ਕਲੀਅਰ ਵੀ ਨਹੀਂ ਕਰਦੇ ਤਾਂ ਤੁਹਾਨੂੰ ਤਜਰਬਾ ਜ਼ਰੂਰ ਮਿਲਦਾ ਹੈ। ਫਾਰਮ ਸਾਰੇ ਵਿਦਿਆਰਥੀ ਜ਼ਰੂਰ ਭਰੋ। ਇਹ ਫਾਰਮ ਆਫਲਾਈਨ ਹਨ। ਸਾਰੀ ਜਾਣਕਾਰੀ, ਅਗਰ ਤੁਸੀਂ ਚਾਹੁੰਦੇ ਹੋ ਅਸੀਂ ਆਫਲਾਈਨ ਫਾਰਮ ਬਾਰੇ ਭਰਨ ਬਾਰੇ ਸਾਰੀ ਜਾਣਕਾਰੀ ਦਈਏ, ਤਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰ ਦੇਣਾ, ਅਸੀਂ ਉਸ ਤੇ ਵੀ ਇੱਕ ਨਵੀਂ ਵੀਡੀਓ ਬਣਾ ਦੇਵਾਂਗੇ। ਅਤੇ ਹੋਰ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਸਾਡਾ ਚੈਨਲ ਜ਼ਰੂਰ ਫੋਲੋ ਕਰੋ। ਅਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਲਿੰਕ ਪਿੰਨ ਕਰ ਦਿੱਤਾ ਹੈ, ਉੱਥੇ ਜਾ ਕੇ ਪੂਰਾ ਨੋਟੀਫਿਕੇਸ਼ਨ ਪੜ੍ਹੋ ਅਤੇ ਉਸ ਤੋਂ ਬਾਅਦ ਹੀ ਇਸ ਪੋਸਟ ਨੂੰ ਅਪਲਾਈ ਕਰੋ। ਧੰਨਵਾਦ ਜੀ।